ਸੁਨੀਲ ਜਾਖੜ ਦੇ ਵੱਲੋਂ ਗੱਠਜੋੜ ਸੰਬੰਧੀ ਇੱਕ ਇੰਟਰਵਿਊ ਦਿੱਤੀ ਗਈ। ਇੱਕ ਅਖਬਾਰ ਨੂੰ ਇੰਟਰਵਿਊ ਦਿੰਦੇ ਨੇ ਸੁਨੀਲ ਜਾਖੜ, ਜਿਸ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਹੁੰਦੀ ਹੈ ਔਰ ਉਸ ਤੋਂ ਬਾਅਦ ਇਹਦੇ ਪ੍ਰਤੀਕਰਮ ਆਉਣੇ ਸ਼ੁਰੂ ਹੋ ਜਾਂਦੇ ਆ। ਹਾਲਾਂਕਿ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਦਲਜੀਤ ਚੀਮਾ ਇਸ ਮਸਲੇ ਦੇ ਉੱਤੇ ਬੋਲਦੇ ਸੁਣਾਈ ਦਿੱਤੇ ਨੇ, ਪਰ ਇਸ ਦੇ ਬਾਵਜੂਦ ਸਵਾਲ ਇਹ ਹੈ ਕਿ ਜੇ ਗੱਠਜੋੜ ਹੁੰਦਾ ਤਾਂ ਵੋਟ ਸ਼ੇਅਰ ਕਿਸ ਤਰ੍ਹਾਂ ਜਾਵੇਗਾ, ਸੀਟ ਸ਼ੇਅਰ ਕਿਸ ਤਰ੍ਹਾਂ ਜਾਵੇਗਾ, ਸੀਟਾਂ ਕਿਵੇਂ ਵੰਡੀਆਂ ਜਾਣਗੀਆਂ, ਐਤਕੀਂ ਵੱਡਾ ਭਰਾ ਕੌਣ ਤੇ ਛੋਟਾ ਭਰਾ ਕੌਣ ਹੋਵੇਗਾ? ਕਿਉਂਕਿ ਜਦ ਤੱਕ ਅਕਾਲੀ ਭਾਜਪਾ ਗੱਠਜੋੜ ਹੋਇਆ, ਉਹਦੇ ਵਿੱਚ ਅਕਾਲੀ ਦਲ ਦਾ ਪੈਰ ਉੱਪਰ ਰਿਹਾ। ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਜ਼ਿਆਦਾਤਰ ਅਕਾਲੀ ਦਲ ਆਪ ਲੜਦਾ ਰਿਹਾ, ਘੱਟ ਸੀਟਾਂ ਦੇ ਉੱਤੇ ਬੀਜੇਪੀ ਲੜਦੀ ਰਹੀ ਹੈ। ਪਰ ਕੀ ਇਹ ਰੁਝਾਨ ਐਤਕੀ ਬਦਲ ਸਕਦੇ ਨੇ? ਜੇ ਗੱਠਜੋੜ ਹੁੰਦਾ ਆ ਤਾਂ ਕੀ ਹੁਣ ਕੁਝ ਵੱਖਰਾ ਵੇਖਣ ਨੂੰ ਮਿਲੇਗਾ? ਸਵਾਲ ਇਹ ਖੜਾ ਹੋ ਰਿਹਾ। ਜੇ ਆਪਾਂ ਇਤਿਹਾਸ ਦੀ ਗੱਲ ਕਰ ਲਈਏ ਅਕਾਲੀ ਭਾਜਪਾ ਗੱਠਜੋੜ ਦੇ, ਤਾਂ ਉਸ ਦੇ ਵਿੱਚ ਸੀਟ ਸ਼ੇਅਰ ਕੁਝ ਇਸ ਪ੍ਰਕਾਰ ਹੁੰਦਾ ਰਿਹਾ ਕਿ ਇੱਕ ਸੌ ਸਤਾਰਾਂ ਦੇ ਵਿੱਚੋਂ ਚੁਰਾਨਵੇਂ ਸੀਟਾਂ ਦੇ ਉੱਤੇ ਤਾਂ ਅਕਾਲੀ ਦਲ ਲੜਦਾ ਰਿਹਾ, ਜਦਕਿ ਤੇਈ ਸੀਟਾਂ ਜਿਹੜੀਆਂ ਨੇ ਉਹ ਭਾਜਪਾ ਯੂਜ਼ ਕਰਦੀ ਰਹੀ ਹੈ ਜਾਂ ਭਾਜਪਾ ਦੇ ਲੀਡਰ ਉੱਥੋਂ ਉਮੀਦਵਾਰ ਖੜੇ ਹੁੰਦੇ ਰਹੇ ਨੇ। ਪਰ ਬੀਜੇਪੀ ਐਤਕੀ ਵੱਡਾ ਸ਼ੇਅਰ ਚਾਹੁੰਦੀ ਹੈ, ਸੂਤਰਾਂ ਮੁਤਾਬਕ ਇਹ ਸੁਣਨ ਨੂੰ ਮਿਲ ਰਿਹਾ ਹੈ। ਹੁਣੇ ਹੁਣੇ ਨਹੀਂ, ਸਗੋਂ ਇਸ ਦੇ ਝਾਤ ਜਿਹੜੀ ਆ ਉਹ ਵੀਹ ਸੌ ਚੌਵੀ ਦੇ ਵਿੱਚ ਵੀ ਪੈ ਗਈ ਸੀ, ਜਦੋਂ ਗੱਠਜੋੜ ਦੀ ਚਰਚਾ ਚੱਲੀ ਸੀ। ਉਸ ਵੇਲੇ ਵੀ ਬੀਜੇਪੀ ਵੱਡੀ ਸ਼੍ਰੇਣੀ ਜਿਹੜੀ ਹੈ ਉਹ ਚਾਹੁੰਦਾ ਸੀ ਇਸ ਗੱਠਜੋੜ ਦੇ ਵਿੱਚ, ਪਰ ਅਕਾਲੀ ਦਲ ਨੇ ਉਸ ਉੱਤੇ ਹਾਮੀ ਨਹੀਂ ਭਰੀ, ਜੋ ਸੂਤਰਾਂ ਮੁਤਾਬਕ ਉਸ ਵੇਲੇ ਜਾਣਕਾਰੀ ਸਾਹਮਣੇ ਆਈ ਸੀ। ਹੁਣ ਜਿਵੇਂ ਇਤਿਹਾਸ ਵਿੱਚ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਚੁਰਾਨਵੇਂ ਦੇ ਉੱਤੇ ਅਕਾਲੀ ਦਲ ਲੜਦਾ ਰਿਹਾ, ਤੇਈ ਦੇ ਉੱਤੇ ਬੀਜੇਪੀ ਲੜਦੀ ਰਹੀ, ਕੀ ਇਹ ਸੀਟ ਸ਼ੇਅਰ ਇਸੇ ਤਰ੍ਹਾਂ ਚੱਲੇਗਾ? ਪਰ ਜੋ ਸੂਤਰਾਂ ਦੇ ਹਵਾਲੇ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਵਿੱਚ ਇਹ ਕਿਹਾ ਜਾ ਰਿਹਾ ਕਿ ਬੀਜੇਪੀ ਐਤਕੀ ਬਰਾਬਰ ਬਰਾਬਰ ਦੀ ਸੀਟ ਸ਼ੇਅਰ ਚਾਹੁੰਦੀ ਹੈ, ਯਾਨੀ ਕਿ ਇੱਕ ਸੌ ਸਤਾਰਾਂ ਦੇ ਵਿੱਚੋਂ ਬਰਾਬਰ ਸੀਟ ਸ਼ੇਅਰ ਜਿਹੜਾ ਹੈ ਉਹ ਅੱਧਾ ਸੀਟ ਸ਼ੇਅਰ ਬੀਜੇਪੀ ਚਾਹੁੰਦੀ ਹੈ ਤੇ ਅੱਧਾ ਸੀਟ ਸ਼ੇਅਰ ਅਕਾਲੀ ਦਲ ਨੂੰ ਦਿੱਤਾ ਜਾਵੇ, ਇਹ ਚਾਹੁੰਦੇ ਪਏ ਹੈ। ਐਂ ਪ੍ਰਤੀਤ ਹੋ ਰਿਹਾ ਹੈ ਕਿ ਜੇ ਇਸ ਤਰ੍ਹਾਂ ਹੋ ਜਾਂਦਾ ਤਾਂ ਜ਼ਾਹਿਰ ਤੌਰ ਦੇ ਉੱਤੇ ਬੀਜੇਪੀ ਦੇ ਕੋਲ ਇੱਕ ਵੱਡਾ ਹਿੱਸਾ ਹੋਵੇਗਾ, ਇੱਕ ਵੱਡਾ ਮਾਰਜਨ ਹੋਵੇਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਬੀਜੇਪੀ ਸ਼ਹਿਰੀ ਖੇਤਰਾਂ ਦੇ ਵਿੱਚ ਜ਼ਿਆਦਾ ਸਟਰੋਂਗ ਹੈ, ਬੀਜੇਪੀ ਜਿਹੜੀ ਹੈ ਉਹ ਬਿਜ਼ਨਸ ਓਰੀਐਂਟਡ ਏਰੀਆਜ਼ ਦੇ ਵਿੱਚ ਜ਼ਿਆਦਾ ਸਟਰੋਂਗ ਹੈ, ਪਰ ਪੇਂਡੂ ਖੇਤਰਾਂ ਦੇ ਵਿੱਚ ਅਕਾਲੀ ਦਲ ਦਾ ਦਬਦਬਾ ਰਿਹਾ ਹੈ, ਜੇ ਇਹਨਾਂ ਦੋਵਾਂ ਪਾਰਟੀਆਂ ਦੀ ਗੱਲ ਕਰੀਏ ਤਾਂ। ਹੁਣ ਦੂਸਰੀ ਗੱਲ ਲੋਕ ਸਭਾ ਦੀ ਕਰੀਏ ਤਾਂ ਬੀਜੇਪੀ ਵੱਲੋਂ ਹੁਣ ਤੱਕ ਜਦ ਤੱਕ ਗੱਠਜੋੜ ਰਿਹਾ ਸੀ ਪਹਿਲਾਂ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚੋਂ ਮਹਿਜ਼ ਤਿੰਨ ਹਲਕਿਆਂ ਦੇ ਵਿੱਚ ਜਿਹੜੀ ਹੈ ਉਹ ਆਪਣੀ ਦਾਅਵੇਦਾਰੀ ਰੱਖੀ ਗਈ, ਯਾਨੀ ਕਿ ਗੱਠਜੋੜ ਅੰਦਰ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਨੇ ਉਹ ਬੀਜੇਪੀ ਲੜਦੀ ਰਹੀ ਹੈ ਤੇ ਦਸ ਸੀਟਾਂ ਅਕਾਲੀ ਦਲ ਜਿਹੜਾ ਉਹ ਲੜਦਾ ਰਿਹਾ। ਇਹੋ ਜਿਹੀ ਸਥਿਤੀ ਦੇ ਵਿੱਚ ਵਿਵਾਦ ਉਦੋਂ ਖੜਾ ਹੋਇਆ ਜਦੋਂ ਵੀਹ ਸੌ ਚੌਵੀ ਦੇ ਵਿੱਚ ਬੀਜੇਪੀ ਦੇ ਵੱਲੋਂ ਛੇ ਸੀਟਾਂ ਜਿਹੜੀਆਂ ਨੇ ਉਹ ਮੰਗ ਲਈਆਂ ਗਈਆਂ ਸੀ। ਛੇ ਸੀਟਾਂ ਦੇ ਉੱਤੇ ਚੋਣ ਲੜਨ ਦਾ ਦਾਅਵਾ ਜਿਹੜਾ ਉਹ ਕੀਤਾ ਗਿਆ ਸੀ ਸੂਤਰਾਂ ਮੁਤਾਬਕ, ਔਰ ਉਸ ਤੋਂ ਬਾਅਦ ਹੀ ਸ਼ਾਇਦ ਗੇਮ ਜਿਹੜੀ ਆ ਉਹ ਘੁੰਮੀ ਸੀ, ਕਿਉਂਕਿ ਬਹੁਤ ਨਜ਼ਦੀਕ ਉਸ ਵੇਲੇ ਵੀ ਆ ਗਿਆ ਸੀ ਇਹ ਰੁਝਾਨ ਕਿ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਲੋਕ ਸਭਾ ਚੋਣਾਂ 'ਚ ਵੀ ਹੋ ਸਕਦਾ ਸੀ, ਪਰ ਤਾਂ ਵੀ ਉਦੋਂ ਨਹੀਂ ਹੋਇਆ। ਤੇ ਸੂਤਰਾਂ ਹਵਾਲੇ ਇਹੀ ਕਾਰਨ ਦੱਸਿਆ ਜਾ ਰਿਹਾ ਸੀ ਕਿ ਸੀਟ ਸ਼ੇਅਰ ਦੇ ਉੱਤੇ ਕੋਈ ਸਹਿਮਤੀ ਜਿਹੜੀ ਆ ਉਹ ਨਹੀਂ ਬਣਦੀ ਪਈ। ਪਰ ਸੁਨੀਲ ਜਾਖੜ ਐਤਕੀਂ ਦੁਬਾਰਾ ਹੁੰਗਾਰਾ ਭਰਦੇ ਨਜ਼ਰ ਆ ਰਹੇ ਹੈ, ਐਤਕੀਂ ਇੱਕ ਬ੍ਰਿਜ ਬਣਦੇ ਨਜ਼ਰ ਆ ਰਹੇ ਹੈ ਜਿਹਦੇ ਵਿੱਚ ਦੋਵੇਂ ਪਾਰਟੀਆਂ ਇੱਕ ਗੱਠਜੋੜ ਕਰ ਸਕਦੀਆਂ ਨੇ। ਪਰ ਸਵਾਲ ਇਹ ਹੈ ਕਿ ਕੀ ਇਹ ਦੋਵੇਂ ਪਾਰਟੀਆਂ ਸਹਿਮਤ ਹੋਣਗੀਆਂ ਸੀਟ ਸ਼ੇਅਰ ਦੇ ਉੱਤੇ? ਕੀ ਕੋਈ ਸਮਝੌਤਾ ਹੋ ਸਕੇਗਾ ਸੀਟ ਸ਼ੇਅਰ ਦਾ? ਕਿੰਨੀਆਂ ਸੀਟਾਂ ਅਕਾਲੀ ਦਲ ਕੋਲ ਜਾਣਗੀਆਂ, ਕਿੰਨੀਆਂ ਬੀਜੇਪੀ ਕੋਲ ਜਾਣਗੀਆਂ? ਕੀ ਬੀਜੇਪੀ ਇਹ ਮਨਵਾ ਸਕੇਗੀ ਕਿ ਬੀਜੇਪੀ ਨੂੰ ਅੱਧੀਆਂ ਸੀਟਾਂ ਚਾਹੀਦੀਆਂ ਨੇ ਇੱਕ ਸੌ ਸਤਾਰਾਂ ਲੋਕ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਔਰ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚੋਂ, ਜਾਂ ਫਿਰ ਦੁਬਾਰਾ ਅੰਤ ਤੱਕ ਜਾਂਦੇ ਜਾਂਦੇ ਇਹ ਰੁਝਾਨ ਉੱਥੇ ਹੀ ਮੁੱਕ ਜਾਏਗਾ, ਅਸਹਿਮਤੀ ਕਾਰਨ ਇਹ ਗੱਠਜੋੜ ਨਹੀਂ ਹੋ ਸਕੇਗਾ, ਸੁਨੀਲ ਜਾਖੜ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹਦੇ ਉੱਤੇ ਪਾਣੀ ਫਿਰ ਜਾਵੇਗਾ? ਜੋ ਵੀ ਹੋਏਗਾ ਉਹ ਅੰਤ ਤੱਕ ਦੇਖਣਾ ਪਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।